ਹਾਂਜੀ YouTube ਵਾਲਿਓ, ਕੀ ਹਾਲ ਚਾਲ ਆ? ਆਸ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਤੇ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਤੇ ਬਹੁਤ ਹੀ ਸੋਹਣੀ ਗੱਲ ਕਰਨ ਲੱਗੀ ਹਾਂ। ਤੇ ਪਹਿਲੀ ਤਾਂ ਗੱਲ ਮੈਂ ਤੁਹਾਨੂੰ ਇਹ ਕਹੂੰਗੀ, ਸਪੋਰਟ ਕਰਿਆ ਕਰੋ। ਤੁਸੀਂ ਵੀਡੀਓ ਨੂੰ ਨਾ ਦੇਖਦੇ ਆ, ਵਿਊ ਬਹੁਤ ਘੱਟ ਆਉਂਦੇ ਆ, ਤੇ ਨਾ ਤੁਸੀਂ ਮਤਲਬ ਕਿ ਲਾਈਕ ਕਰਦੇ ਆ ਤੇ ਨਾ ਤੁਸੀਂ ਕਮੈਂਟ ਕਰਦੇ। ਤੇ ਜਿਹੜੇ ਜਿਹੜੇ ਭੈਣ ਭਰਾ ਕਮੈਂਟ ਕਰਦੇ, ਉਹਨਾਂ ਦਾ ਦਿਲੋਂ ਧੰਨਵਾਦ ਆ ਜੱਸੀ ਸਿੱਧੂ 3829 YouTube channel ਵੱਲੋਂ। ਤੇ ਬਾਕੀ ਤੁਸੀਂ ਵੀ ਸਾਰੇ ਜਾਣੇ ਜਿੰਨੇ ਵੀ ਵੀਡੀਓ ਦੇਖਦੇ ਹੁੰਦੇ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ। ਇੱਕ ਭੈਣ ਕਮੈਂਟ ਬਹੁਤ ਸੋਹਣੇ ਕਰਦੀ ਆ ਤੇ ਮੈਨੂੰ ਬਹੁਤ ਵਧੀਆ ਲੱਗਦਾ ਵਾ, ਕਿਉਂਕਿ ਦਿਲ ਨੂੰ ਬਹੁਤ ਸਕੂਨ ਮਿਲਦਾ ਵੀ ਕੋਈ ਸਾਨੂੰ ਸਪੋਰਟ ਕਰਦਾ। ਤੁਹਾਡੀ ਸਪੋਰਟ ਨਾਲ ਹੀ ਆਪਾਂ ਕਿਸੇ ਵੀ ਮੰਜ਼ਿਲ ਤੇ ਪਹੁੰਚਣਾ ਵਾ, ਤੇ ਸਪੋਰਟ ਤੋਂ ਬਿਨਾਂ ਮੈਂ ਇਕੱਲੀ ਕੁਝ ਵੀ ਨਹੀਂ ਕਰ ਸਕਦੀ, ਕਿਉਂਕਿ ਤੁਹਾਡੀ ਸਪੋਰਟ ਆ ਤਾਂ ਸਭ ਕੁਝ ਹੀ ਆ, ਤੇ ਜੇ ਤੁਹਾਡੀ ਸਪੋਰਟ ਨਹੀਂ ਤਾਂ ਕੁਝ ਵੀ ਨਹੀਂ। ਕਹਿੰਦੇ ਹੁੰਦੇ ਰੱਬ ਵੀ ਇਨਸਾਨਾਂ ਦੇ ਅੰਦਰ ਵਸਦਾ। ਜਦੋਂ ਕੋਈ ਕਿਸੇ ਦੀ ਜਾ ਕੇ ਮਦਦ ਕਰਦਾ ਤੇ ਉਦੋਂ ਉਸ ਦੇ ਅੰਦਰ ਪਰਮਾਤਮਾ ਵਸਦਾ, ਤੇ ਉਹ ਤਾਂ ਹੀ ਜਾ ਕੇ ਕਿਸੇ ਦੇ ਦੁਖੀ ਦੇ ਨਾਲ ਖੜਦਾ ਬੰਦਾ, ਇਨਸਾਨ ਕੋਈ ਵੀ ਹੋਵੇ, ਹਨਾ। ਤੇ ਆਪਾਂ ਗੱਲ ਤੁਹਾਡੇ ਨਾਲ ਇਹ ਕਰਨ ਲੱਗੇ ਆਂ ਵੀ ਮਤਲਬ ਕਿ ਜਿਹੜਾ ਸ਼ੀਸ਼ਾ ਹੁੰਦਾ, ਇਹ ਤੁਹਾਡੀ ਸੁੰਦਰਤਾ ਓਨਾ ਚਿਰ ਹੀ ਦਿਖਾਉਂਦਾ ਜਿੰਨਾ ਚਿਰ ਤੁਸੀਂ ਐਂ ਕਰਕੇ ਇਹਨੂੰ ਦੇਖਦੇ ਆ। ਜਦੋਂ ਤੁਸੀਂ ਇਹਨੂੰ ਐਂ ਕਰਤਾ ਨਾ, ਇਹ ਤੁਹਾਡੀ ਸੁੰਦਰਤਾ ਦਿਖਾਉਣ ਤੋਂ ਇਨਕਾਰ ਕਰ ਦੂਗਾ। ਦੁਨੀਆ ਤੇ ਕੁਛ ਕੁ ਬੰਦੇ ਐਵੇਂ ਦੇ ਹੁੰਦੇ ਆ ਜਿਹੜੇ ਬਿਨਾਂ ਮਤਲਬ ਤੋਂ, ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਕਾਰਨ ਦੇ ਤੁਹਾਡਾ ਸਾਥ ਦਿੰਦੇ ਆ। ਤੇ ਮੇਰੀ ਜ਼ਿੰਦਗੀ 'ਚ ਵੀ ਕੁਛ ਕੁ ਭੈਣਾਂ ਤੇ ਕੁਛ ਕੁ ਭਰਾ ਹੈਗੇ ਆ ਜਿਹੜੇ ਮੇਰਾ ਬਿਨਾਂ ਮਤਲਬ ਤੋਂ, ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਸੋਚੇ ਸਮਝੇ ਮੇਰਾ ਬਹੁਤ ਸਾਥ ਦਿੰਦੇ ਆ। ਤੇ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਾਂਗੇ ਜ਼ਰੂਰ, ਤੁਹਾਨੂੰ ਕਿਸੇ ਨਾ ਕਿਸੇ ਹੋਰ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸੂੰਗੀ ਵੀ ਕਿਹੜੀ ਭੈਣ ਮੇਰਾ ਇੰਨਾ ਸਾਥ ਦਿੰਦੀ ਸੀ, ਕਿਹੜੀ ਭੈਣ ਨੇ ਮੈਨੂੰ ਆਹ ਗੱਲ ਕਹੀ ਸੀ। ਕਿਉਂਕਿ ਜਦੋਂ ਬੰਦਾ ਕੋਈ ਵੀ ਮੰਨ ਲਓ ਕਿਸੇ ਹਾਲਾਤਾਂ 'ਚ ਹੁੰਦਾ ਨਾ, ਤੇ ਕੋਈ ਬੰਦਾ ਆਸਰਾ ਦੇਣ ਵਾਲਾ, ਹੌਸਲਾ ਦੇਣ ਵਾਲਾ ਜ਼ਰੂਰ ਆਉਂਦਾ ਵਾ। ਚਾਹੇ ਉਹ ਆਪਾਂ ਨੂੰ ਪੈਸੇ ਪੱਖੋਂ ਨਾ ਮਦਦ ਕਰੇ, ਕਿਸੇ ਚੀਜ਼ ਨੂੰ ਲੈ ਕੇ ਨਾ ਮਦਦ ਕਰੇ, ਪਰ ਜਿਹੜਾ ਹੌਸਲਾ ਹੁੰਦਾ ਨਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ। ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਨਾ, ਤੂੰ ਡੋਲ ਨਾ, ਕੋਈ ਨਹੀਂ, ਫੇਰ ਕੀ ਆ, ਚੰਗਾ ਟਾਈਮ ਆ ਜਾਊਗਾ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਤੇ ਆਪਣੀ ਜ਼ਿੰਦਗੀ 'ਚ ਵੀ ਇੱਕ ਭੈਣ ਐਵੇਂ ਦੀ ਹੈ, ਤੇ ਨਹੀਂ ਕਈਆਂ ਨੂੰ ਮੈਂ ਕਈਆਂ ਜਣਿਆਂ ਨੂੰ ਫੋਨ ਭੈਣਾਂ ਨੂੰ ਆਪਦੀਆਂ ਨੂੰ ਕਰ ਕਰ ਵੇਖਿਆ। ਕੁਝ ਕੁ ਭੈਣਾਂ ਮੈਨੂੰ ਕਹਿ ਦਿੰਦੀਆਂ, ਨਹੀਂ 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 ਭੈਣੇ, ਤੂੰ ਕਿਹੜੇ ਕੰਮਾਂ 'ਚ ਪੈ ਗਈ, ਕੁਛ ਨਹੀਂ ਹੈਗਾ ਇਹਨਾਂ ਕੰਮਾਂ 'ਚ, ਮਤਲਬ ਕਿ ਆ ਵੀਡੀਓ ਬਣਾਉਣ ਦੇ ਚੱਕਰ 'ਚ ਤੂੰ ਨਾ ਇਹਨਾਂ ਕੰਮਾਂ 'ਚ ਪੈ ਗਈ, ਤੂੰ ਕਿੱਥੇ ਪੈ ਗਈ, ਲੈ ਇਹਨਾਂ ਕੰਮਾਂ 'ਚ, ਵੀਡੀਓ 'ਚ ਕੀ ਹੈ, ਤੂੰ ਤਾਂ ਐਵੇਂ ਚੈਨਲ ਬਣਾ ਲਿਆ, ਤੂੰ ਤਾਂ ਐਵੇਂ ਲੱਗ ਗਈ ਇੰਸਟਾਗ੍ਰਾਮ 'ਤੇ ਵੀਡੀਓ ਪਾਉਣ, ਐਵੇਂ ਤੂੰ ਫੇਸਬੁੱਕ ਚਲਾਈ ਜਾਂਦੀ, ਕੋਈ ਫਾਇਦਾ ਨਹੀਂ ਭੈਣੇ, ਅਸੀਂ ਤਾਂ ਵੇਖੀ ਆ ਭਕਾਈ ਕਰ ਕਰਕੇ। ਬਹੁਤ ਲੋਕ ਐਵੇਂ ਦੇ ਆ। ਤੇ ਪਰ ਇੱਕ ਭੈਣ ਤੇ ਇੱਕ ਮੁੰਡਾ ਹੈਗਾ ਮੇਰੀ ਜ਼ਿੰਦਗੀ 'ਚ ਐਵੇਂ ਦਾ, ਮੇਰੇ ਪੁੱਤਾਂ ਵਰਗਾ ਹੀ ਆ। ਤੇ ਮਤਲਬ ਕਿ ਤੁਹਾਨੂੰ ਮੈਂ ਮਿਲਾਉਂਗੀ ਵੀ ਕਿਤੇ ਨਾ ਕਿਤੇ ਵੀਡੀਓ 'ਚ, ਥੋੜ੍ਹੇ ਟਾਈਮ ਤੱਕ ਮਿਲਾਉਂਗੀ ਤੁਹਾਨੂੰ ਮੈਂ ਉਹਨਾਂ ਨਾਲ ਵੀ ਮੈਨੂੰ ਕਿੰਨੀ ਰਿਸਪੈਕਟ ਕਰਦੇ ਤੇ ਕਿੰਨਾ ਮੇਰਾ ਆਸਰਾ ਦਿੰਦੇ ਆ ਤੇ ਕਿੰਨਾ ਮੈਨੂੰ ਹੌਸਲਾ ਦਿੰਦੇ ਆ। ਬਈ ਤੂੰ ਡੋਲ ਨਾ, ਕੋਈ ਗੱਲ ਨਹੀਂ ਭੈਣੇ, ਕੋਈ ਨਹੀਂ, ਚੰਗੇ ਦਿਨ ਆਉਣਗੇ ਤੇਰੇ ਤੇ, ਕੋਈ ਨਹੀਂ, ਤੂੰ ਕਿਹੜਾ ਮਤਲਬ ਕਿ ਸੁੱਤੇ ਸਾਧਾਂ ਨੂੰ ਜਗਾਇਆ, ਕੋਈ ਨਹੀਂ, ਚੰਗੇ ਦਿਨ ਆ ਜਾਣਗੇ, ਪਰਮਾਤਮਾ ਤੇ ਵਿਸ਼ਵਾਸ ਰੱਖ। ਤੇ ਆਪਣਾ ਵਿਸ਼ਵਾਸ ਪਰਮਾਤਮਾ ਤੇ ਆ, ਬਾਬਾ ਦੀਪ ਸਿੰਘ ਜੀ ਤੇ ਬਹੁਤ ਵਿਸ਼ਵਾਸ ਆ। ਆਪਾਂ ਧੰਨ ਗੁਰੂ ਰਾਮਦਾਸ ਜੀ ਨੂੰ ਬਹੁਤ ਯਾਦ ਰੱਖਦੇ ਹਾਂ। ਪਰਮਾਤਮਾ ਕਦੇ ਵੀ ਆਪਣੇ ਮਨੋਂ ਨਾ ਵਿਸਰੇ, ਕਿਉਂਕਿ ਆਂਹਦੇ ਹੁੰਦੇ ਰੋਟੀ ਖਾਣੀ ਭੁੱਲ ਜਾਈਏ, ਰੱਬ ਦਾ ਨਾਂ ਨਹੀਂ ਵਿਸਰਨਾ ਚਾਹੀਦਾ। ਮੈਂ ਤਾਂ ਰੱਬ ਅੱਗੇ ਹੀ ਅਰਦਾਸ ਕਰਦੀ ਹੁੰਦੀ ਹਾਂ ਤੇ ਆਪਾਂ ਤੁਹਾਨੂੰ ਮਿਲਾਵਾਂਗੇ ਵੀ, ਤੁਹਾਡੇ ਨਾਲ ਗੱਲ ਵੀ ਮਤਲਬ ਸਾਹਮਣੇ ਵੀਡੀਓ 'ਚ ਲੈ ਕੇ ਵੀ ਆਵਾਂਗੇ। ਤੇ ਮਾੜਾ ਜਿਹਾ ਮੀਂਹ ਮੂੰਹ ਪੈ ਲੈਣ ਦਿਓ, ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਉਸ ਭੈਣ ਨਾਲ ਤੁਹਾਨੂੰ ਮਿਲਾਵਾਂ, ਕਿਉਂਕਿ ਐਦੂੰ ਪਹਿਲਾਂ ਅਸੀਂ ਮਿਲ ਵੀ ਚੁੱਕੀਆਂ। ਤੇ ਉਹ ਮੁੰਡਾ ਜਿਹੜਾ, ਉਹਦੇ ਤੱਕ ਵੀ ਆਪਾਂ ਤੁਹਾਨੂੰ ਉਹਦੀ ਸ਼ਕਲ ਵੀ ਦਿਖਾਵਾਂਗੇ। ਵੈਸੇ ਹੋ ਸਕਦਾ ਤੁਸੀਂ ਜਾਣਦੇ ਹੋਵੋ ਤੇ ਪਰ ਮੈਂ ਤੁਹਾਨੂੰ ਮਿਲਾਉਂਗੀ ਉਸ ਮੁੰਡੇ ਨਾਲ ਵੀ। ਤੇ ਬਾਕੀ ਇਹ ਜਿਹੜਾ ਸ਼ੀਸ਼ੇ ਵਾਲੀ ਗੱਲ ਆਪਾਂ ਕੀਤੀ, ਇਹ ਸੱਚ ਆ ਵੀ ਇਹ ਓਨਾ ਚਿਰ ਹੀ ਤੁਹਾਡੀ ਸੁੰਦਰਤਾ ਦਿਖਾਉਂਦਾ। ਮਤਲਬ ਕਿ ਜਦੋਂ ਐਂ ਕਰ ਲਿਆ ਨਾ ਸ਼ੀਸ਼ਾ, ਇਹਨੇ ਤੁਹਾਡੀ ਸੁੰਦਰਤਾ ਦਿਖਾਉਣੋਂ ਹਟ ਜਾਣਾ। ਮਤਲਬ ਅੱਜ ਕੱਲ੍ਹ ਦੇ ਟਾਈਮ 'ਚ ਲੋਕ ਇੱਦਾਂ ਦੇ ਆ। ਮੁੱਦੇ ਤੇ ਗੱਲ ਤਾਂ ਮੈਂ ਇਹ ਲੈ ਕੇ ਆਉਣਾ ਚਾਹੁੰਦੀ ਆ ਵੀ ਜਿੰਨਾ ਚਿਰ ਕਿਸੇ ਨੂੰ ਤੁਹਾਡੇ ਤੱਕ ਮਤਲਬ ਆ, ਤੁਹਾਨੂੰ ਓਨਾ ਚਿਰ ਲੋਕ ਕਹਿਣਗੇ ਵੀ ਤੂੰ ਚੰਗਾ ਏ, ਤੂੰ ਚੰਗਾ ਏ, ਤੇ ਤੁਹਾਨੂੰ ਲੋਕ ਓਨਾ ਚਿਰ ਤੁਹਾਡੇ ਪੈਰਾਂ ਥੱਲੇ ਹੱਥ ਦੇਣਗੇ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਨਾ ਵੀ ਇਹਦੇ ਕੋਲੇ ਕੁਛ ਨਹੀਂ ਗਾ, ਸਾਡਾ ਮਤਲਬ ਇਹਦੇ ਕੋਲੋਂ ਨਹੀਂ ਹੱਲ ਹੋਣਾ, ਇਹ ਤਾਂ ਆਪ ਵੈਰ ਵੈਰ ਕਰਦਾ ਫਿਰਦਾ, ਜਾਂ ਕਿਸੇ ਚੀਜ਼ ਨੂੰ ਲੈ ਕੇ ਕੁਛ ਵੀ ਆ ਮੰਨ ਕੇ ਚੱਲੋ, ਤੇ ਉਦੋਂ ਅਗਲਾ ਤੁਹਾਡੇ ਤੋਂ ਕਿਨਾਰਾ ਕਰ ਜਾਂਦਾ। ਅਗਲਾ ਕਹਿ ਦਿੰਦਾ ਤਾਂ ਆਪ ਸਾਲਾ ਇਹਦੇ ਤਾਂ ਇਹ ਆਪਾਂ ਨੂੰ ਕੀ ਆਸਰਾ ਕਰ ਦੂਗਾ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਨੇ ਪੈਸੇ ਦੇਣੇ ਆ ਤਾਂ ਤਾਂ ਹੀ ਉਹਦੇ ਨਾਲ ਖੜ੍ਹ ਸਕਦੇ। ਜਿਹੜਾ ਹੌਸਲਾ ਹੁੰਦਾ ਇਹ ਵੀ ਵੱਡੀ ਬਹੁਤ ਗੱਲ ਹੁੰਦੀ ਆ। ਉਹ ਸ਼ੀਸ਼ੇ ਦੀ ਸੁੰਦਰਤਾ ਵਾਲੀ ਮੈਂ ਤਾਂ ਗੱਲ ਕਰਦੀ ਵੀ ਜਿੰਨਾ ਚਿਰ ਤੁਹਾਡੇ ਕੋਲੇ ਚੀਜ਼ ਆ ਨਾ, ਕੋਈ ਵੀ ਕੁਛ ਵੀ ਆ, ਮੰਨ ਲਓ ਚਾਹੇ ਪੈਸਿਆਂ ਨੂੰ ਲਾ ਲਓ, ਚਾਹੇ ਤੁਹਾਡੇ ਕੋਲੇ ਕੋਈ ਗੁਣ ਆ ਤੇ ਕਿਸੇ ਨੇ ਕੋਈ ਤੁਹਾਡੇ ਤੋਂ ਗੁਣ ਲੈਣਾ ਜਾਂ ਕੋਈ ਮਤਲਬ ਲੈਣਾ, ਤੇ ਉਹ ਤੁਹਾਡੀ ਓਨਾ ਚਿਰ ਹੀ ਇੱਜ਼ਤ ਕਦਰ ਕਰੂਗਾ, ਮੁੜ ਕੇ ਤੁਹਾਡੀ ਕੋਈ ਇੱਜ਼ਤ ਨਹੀਂ ਕਰਦਾ ਤੇ ਕੋਈ ਤੁਹਾਡੀ ਕਦਰ ਨਹੀਂ ਕਰਦਾ। ਇੱਥੇ ਲੋਕ ਗਾਉਂਦੇ ਯਾਰ ਆ। ਗੱਲਾਂ ਮੇਰੀਆਂ ਕੌੜੀਆਂ ਲੱਗ ਜਾਂਦੀਆਂ ਕਈਆਂ ਨੂੰ। ਇੱਥੇ ਲੋਕ ਗਾਉਂਦੇ ਯਾਰ ਆ, ਮਤਲਬ ਦੀ ਦੁਨੀਆ ਹੈ, ਬਿਨਾਂ ਮਤਲਬ ਤੋਂ ਕੋਈ ਤੁਹਾਡਾ ਸਾਥ ਨਹੀਂ ਦਿੰਦਾ। ਤੇ ਪਰ ਮੈਂ ਕਹਿੰਦੀ ਹਾਂ, ਜਿਨ੍ਹਾਂ ਇਨਸਾਨਾਂ 'ਚ ਰੱਬ ਵਸਦਾ ਵਾ, ਜਿਨ੍ਹਾਂ ਨੂੰ ਪਰਮਾਤਮਾ ਨੇ ਆਖਿਆ ਹੋਇਆ ਵੀ ਤੁਹਾਨੂੰ ਆਹ ਸੇਵਾ ਨਿਭਾਉਣੀ ਪੈਣੀ, ਤੁਸੀਂ ਕਿਸੇ ਮਾੜੇ ਬੰਦੇ ਦੇ ਨਾਲ ਖੜੋ, ਕਿਸੇ ਗਰੀਬ ਬੰਦੇ ਨੂੰ ਆਸਰਾ ਦਿਓ, ਕਿਸੇ ਗਰੀਬ ਬੰਦੇ ਦੇ ਨਾਲ ਖੜੋ, ਤੇ ਉਹ ਲੋਕ ਖੜ੍ਹਦੇ ਵੀ ਆ। ਤੇ ਮੈਂ ਇਹ ਗੱਲ ਮੰਨਦੀ ਹੁੰਦੀ ਆ ਵੀ ਜਿਹੜਾ ਇਨਸਾਨ ਮੇਰੇ ਨਾਲ ਆ ਕੇ ਖੜ੍ਹਾ ਹੋ ਜਾਂਦਾ ਨਾ ਮੁਸ਼ਕਲ ਦੇ ਵਿੱਚ, ਤੇ ਜਾਂ ਮੈਨੂੰ ਕਹਿੰਦਾ ਵੀ ਡੋਲ ਨਾ, ਟੈਨਸ਼ਨ ਨਾ ਲੈ, ਕੋਈ ਨਹੀਂ, ਫੇਰ ਕਿੱਡੀ ਕੁ ਗੱਲ ਆ, ਕੋਈ ਨਹੀਂ, ਚੰਗੇ ਦਿਨ ਆਉਣਗੇ, ਮੈਂ ਅਰਦਾਸ ਕਰਦਾ ਵਾਹਿਗੁਰੂ ਅੱਗੇ। ਉਹ ਭੈਣ ਮੇਰੇ ਲਈ ਅਰਦਾਸਾਂ ਕਰਦੀ ਆ। ਮੈਂ ਆਪਦੀ ਭੈਣ ਨੂੰ ਕਹਿੰਦੀ ਕਿ ਭੈਣੇ, ਜੇ ਤੂੰ ਮੇਰੀ ਵੀਡੀਓ ਦੇਖਦੀ ਆ, ਮੈਂ ਤੇਰਾ ਨਾਂ ਸ਼ੇਅਰ ਨਹੀਂ ਕਰਦੀ ਹਜੇ, ਕਰੂੰਗੀ ਮੌਕਾ ਪੈਣ ਤੇ ਕਰੂੰਗੀ, ਤੇ ਪਰ ਭੈਣੇ ਮੈਂ ਸੱਚੇ ਦਿਲੋਂ ਕਹਿੰਦੀ ਆ ਕਿ ਪਰਮਾਤਮਾ ਤੈਨੂੰ ਇੰਨੀਆਂ ਕੁ ਤਰੱਕੀਆਂ ਬਖਸ਼ੇ, ਤੇਰੇ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਉਹ ਵੀਰ ਦਾ ਵੀ ਧੰਨਵਾਦ ਕਰਦੀ ਹਾਂ, ਉਹ ਮੁੰਡੇ ਦਾ ਵੀ, ਆਪਦੇ ਬੱਚੇ ਦਾ ਵੀ ਧੰਨਵਾਦ ਕਰਦੀ ਹਾਂ, ਜਿਹਨੇ ਮੇਰਾ ਇੰਨਾ ਸਾਥ ਦਿੱਤਾ ਤੇ ਉਸ ਦੇ ਹਿਰਦੇ ਦੇ ਵਿੱਚ ਰੱਬ ਵਸਿਆ। ਪਰਮਾਤਮਾ ਉਸ ਨੂੰ ਵੀ ਤੰਦਰੁਸਤੀ ਦੇਵੇ, ਤਰੱਕੀ ਬਖਸ਼ੇ, ਉਸ ਦਾ ਘਰ ਹੱਸਦਾ ਵਸਦਾ ਰੱਖੇ ਤੇ ਮੇਰੀ ਭੈਣ ਦਾ ਘਰ ਵੀ ਹੱਸਦਾ ਵਸਦਾ ਰੱਖੇ, ਉਸ ਦੇ ਬੱਚਿਆਂ ਦਾ ਸੁੱਖ ਉਹਨੂੰ ਨਸੀਬ ਕਰੇ ਤੇ ਮੇਰੀ ਭੈਣ ਨੂੰ ਵੀ ਮੇਰੀ ਭੈਣ ਦੇ ਬੱਚਿਆਂ ਦਾ ਸੁੱਖ ਨਸੀਬ ਹੋਵੇ ਤੇ ਮੇਰੀ ਭੈਣ ਆਪਦੇ ਬੱਚਿਆਂ ਦੀਆਂ ਤਰੱਕੀਆਂ ਵੇਖੇ, ਆਪਦੇ ਹਸਬੈਂਡ ਦੀ ਤਰੱਕੀ ਵੇਖੇ, ਆਪਦੇ ਭਰਾ ਦੀ ਤਰੱਕੀ ਵੇਖੇ। ਉਸ ਭੈਣ ਦਾ ਭਾਈ ਬਾਹਰ ਆ। ਮੇਰੀ ਦੁਆ ਹੈ ਮੇਰੇ ਉਸ ਵੀਰ ਨੂੰ ਵੀ ਪਰਮਾਤਮਾ ਮੇਰੇ ਭਰਾ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵੱਧ ਤੋਂ ਵੱਧ ਤਰੱਕੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇੰਨਾ ਕੁ ਮੇਰੇ ਭਰਾ ਨੂੰ ਰੱਬ ਦਵੇ ਕਿ ਪਰਮਾਤਮਾ ਸੱਚੇ ਪਾਤਸ਼ਾਹ, ਮੈਂ ਕਹਿੰਦੀ ਹਾਂ, ਬਹੁਤ ਤਰੱਕੀਆਂ ਦਵੇ। ਤੇ ਹੁੰਦੇ ਆ ਲੋਕ ਕਿਹੜੇ ਸੱਚੇ ਦਿਲੋਂ ਆਪਣੇ ਲਈ ਅਰਦਾਸਾਂ ਕਰਦੇ ਆ, ਤੇ ਮੈਂ ਕਹਿੰਦੀ ਹਾਂ ਕਿਸੇ ਵੇਲੇ ਕਿਸੇ ਦੀ ਕੀਤੀ ਅਰਦਾਸ ਆਪਣੇ ਅੱਗੇ ਆ ਜਾਂਦੀ ਹੈ ਤੇ ਆਪਾਂ ਨੂੰ ਕਿਸੇ ਪਾਰ ਕਿਨਾਰੇ ਲਾ ਦਿੰਦੀ ਆ। ਕਰਨਾ ਤਾਂ ਦੇਖੋ ਉਸ ਵਾਹਿਗੁਰੂ ਨੇ ਹੁੰਦਾ, ਪਰ ਕਹਿੰਦੇ ਨਾ ਦਵਾਈ ਨਾਲੋਂ ਦੁਆ ਜ਼ਿਆਦਾ ਕੰਮ ਕਰਦੀ ਹੈ। ਜਦੋਂ ਆਪਾਂ ਕਿਸੇ ਲਈ ਫਰਿਆਦ ਕਰਦੇ ਆ ਨਾ, ਰੱਬ ਅੱਗੇ ਅਰਦਾਸ ਕਰਦੇ ਆ, ਸੱਚੇ ਮਨੋਂ ਵਾਹਿਗੁਰੂ ਨੂੰ ਕਹਿੰਦੇ ਆ ਕਿ ਪਰਮਾਤਮਾ ਉਸ ਇਨਸਾਨ ਨੂੰ ਵੀ ਸਾਡੇ ਵਾਂਗੂ ਸਾਡੇ ਬਰਾਬਰ ਖੜ੍ਹਾ ਕਰ, ਜਿੰਨਾ ਸਾਨੂੰ ਦਿੱਤਾ ਉਸ ਨੂੰ ਵੀ ਦੇ।
ਤੇ ਮਤਲਬ ਕਿ ਉਦੋਂ ਪਰਮਾਤਮਾ ਸੁਣ ਲੈਂਦਾ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਕਮੈਂਟ ਵੀ ਬਹੁਤ ਘੱਟ ਕਰਦੇ ਆ ਤੇ ਲਾਈਕ ਵੀ ਬਹੁਤ ਘੱਟ ਕਰਦੇ ਆ। ਤੇ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਤੇ ਲਾਈਕ ਬਿਲਕੁਲ ਨਹੀਂ ਆਉਂਦੇ, ਲਾਈਕ ਜ਼ਰੂਰ ਕਰਕੇ ਜਾਇਆ ਕਰੋ।
ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ
ਪਹਿਲੀ ਵਾਰੀ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਹਨਾ। ਮੇਰੀ ਖਾਤਰ ਨਹੀਂ ਤਾਂ ਬੱਚੇ ਦੀ ਨਿੱਕੇ ਜਿਹੇ ਦੀ ਫਰਿਆਦ ਜ਼ਰੂਰ ਸੁਣਿਆ ਕਰੋ। ਇਹ ਬੇਨਤੀ ਕਰਦਾ ਤੁਹਾਡੇ ਅੱਗੇ, ਇਹ ਕਹਿੰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਬਹੁਤ ਸਿਆਣੀਆਂ ਗੱਲਾਂ ਕਰਦਾ, ਮੇਰੇ ਬੱਚੇ ਨੂੰ ਰੱਬ ਨੇ ਬੜਾ ਸੁਮੱਤ ਬਖਸ਼ਿਆ। ਮੇਰਾ ਬੱਚਾ ਬਹੁਤ ਸਮਝਦਾਰ ਆ, ਦੋਨੇ ਬੱਚੇ ਮੇਰੇ ਸਮਝਦਾਰ ਆ ਤੇ ਪਰਮਾਤਮਾ ਸਭ ਦੇ ਬੱਚੇ ਸਮਝਦਾਰ ਕਰੇ ਤੇ ਸਭ ਨੂੰ ਤਰੱਕੀਆਂ ਬਖਸ਼ੇ ਵਾਹਿਗੁਰੂ। ਬਾਬੇ ਨਾਨਕ ਅੱਗੇ ਮੈਂ ਤਾਂ ਇਹੀ ਅਰਦਾਸ ਕਰਦੀ ਹਾਂ, ਹਨਾ, ਆਪਾਂ ਕਿਸੇ ਨੂੰ ਕਦੇ ਮਾੜਾ ਨਹੀਂ ਕਹਿੰਦੇ। ਕਿਸੇ ਵੀਡੀਓ 'ਚ ਵੀ ਮੈਨੂੰ ਕੋਈ ਵੀ ਕਹਿ ਦੇ ਵੀ ਆਪਾਂ ਕਿਸੇ ਨੂੰ ਮਾੜਾ ਕਹਿੰਦੇ ਆ ਜਾਂ ਮਾੜਾ ਕਿਸੇ ਦਾ ਸੋਚਦੇ ਆ, ਕਿਉਂਕਿ ਆਪਾਂ ਦੁਨੀਆ ਤੇ ਆਏ ਆ, ਦੇਖੋ ਆਪਾਂ ਕਿਸੇ ਦਾ ਮਾੜਾ ਸੋਚਣ ਵਾਸਤੇ ਨਹੀਂ ਆਏ, ਕਿਸੇ ਨੂੰ ਮਾੜਾ ਬੋਲਣ ਵਾਸਤੇ ਨਹੀਂ ਆਏ। ਪਰਮਾਤਮਾ ਨੇ ਆਪਾਂ ਨੂੰ ਫੁੱਲਾਂ ਵਰਗੀ ਜੀਭ ਦਿੱਤੀ ਹੈ, ਆਪਾਂ ਕਾਹਤੋਂ ਇਹਦੇ ਵਿੱਚੋਂ ਮਾੜੇ ਸ਼ਬਦਾਂ ਦਾ ਇਸਤੇਮਾਲ ਕਰਨਾ ਹੈ, ਹਨਾ? ਨਹੀਂ ਕਰਨਾ ਚਾਹੀਦਾ। ਤੇ ਆਪਾਂ ਕਿਸੇ ਨੂੰ ਮਾੜਾ ਬੋਲਦੇ ਵੀ ਨਹੀਂ, ਮਾੜਾ ਕਹਿੰਦੇ ਵੀ ਨਹੀਂ, ਮਾੜਾ ਸੋਚਦੇ ਵੀ ਨਹੀਂ ਤੇ ਮਾੜਾ ਸੁਣਦੇ ਵੀ ਨਹੀਂ। ਇਹਨਾਂ ਗੱਲਾਂ ਦਾ ਤੁਸੀਂ ਵੀ ਧਿਆਨ ਰੱਖਿਆ ਕਰੋ। ਪਰਮਾਤਮਾ ਨੇ ਆਪਾਂ ਨੂੰ ਇੰਨੀ ਸੋਹਣੀ ਸੋਚ ਦਿੱਤੀ, ਇੰਨੀ ਸੋਹਣੀ ਖੂਬਸੂਰਤ ਜ਼ਿੰਦਗੀ ਦਿੱਤੀ, ਇਹਨੂੰ ਹੱਸ ਕੇ ਜਿਉਂ, ਕਿਸੇ ਦਾ ਮਨ ਨਾ ਦੁਖਾਇਆ ਕਰੋ, ਕਿਸੇ ਨੂੰ ਚੰਗੀ ਮਾੜੀ ਨਾ ਬੋਲਿਆ ਕਰੋ। ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਜਿਹਨੇ ਏਡੀ ਸੋਹਣੀ ਜ਼ਿੰਦਗੀ ਦਿੱਤੀ ਆ ਤੁਹਾਨੂੰ, ਧੀਆਂ ਪੁੱਤਾਂ ਦੀ ਦਾਤ ਬਖਸ਼ੀ ਆ। ਤੁਸੀਂ ਹੌਸਪੀਟਲ ਦੇ ਬਾਹਰ ਫਿਰਦੇ ਆ, ਘਰਾਂ ਦੇ ਵਿੱਚ ਆਪਦੇ ਫਿਰਦੇ, ਦੋ ਟਾਈਮ ਦੀ ਰੋਟੀ ਖਾਂਦੇ ਆ ਨਾ, ਤੇ ਵਾਹਿਗੁਰੂ ਦਾ ਧੰਨਵਾਦ ਕਰਿਆ ਕਰੋ ਕਿ ਪਰਮਾਤਮਾ ਤੇਰਾ ਲੱਖ ਲੱਖ ਵਾਰੀ ਸ਼ੁਕਰਾਨਾ ਜਿਸ ਨੇ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ, ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਸੁਬਾਹ ਉੱਠ ਕੇ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਕਿ ਸਤਿਗੁਰੂ।
ਕਈਆਂ ਦੇ ਤਾਂ ਬਈ ਸਾਹ ਵਾਲੀ ਪੈਪ ਲੱਗੀ ਵੀ ਆ, ਆਪਾਂ ਨੂੰ ਤਾਂ ਵਧੀਆ ਸਾਹ ਆਉਂਦਾ, ਉਹ ਮਾਲਕ ਦਾ ਸ਼ੁਕਰ ਕਰਿਆ ਕਰੋ।
ਕਰਿਆ ਕਰੋ। ਕਿਉਂ ਸੁਣਦੇ ਆ ਤੁਸੀਂ? ਜਿਨ੍ਹਾਂ ਨੂੰ ਪੈਪ ਲੱਗੀ ਤੋਂ ਸਾਹ ਆਉਂਦਾ, ਉਹਨਾਂ ਵੱਲ ਹੀ ਵੇਖਿਆ ਕਰੋ, ਉਸ ਮਾਲਕ ਦਾ ਸ਼ੁਕਰ ਕਰਿਆ ਕਰੋ ਜਿਹਨੇ ਤੁਹਾਨੂੰ ਏਡੀ ਸੋਹਣੀ ਜ਼ਿੰਦਗੀ ਦਿੱਤੀ ਆ। ਤੇ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਨਾ। ਦੇਖੋ ਆਪਾਂ ਦੁਨੀਆ ਤੇ ਵਾਰ-ਵਾਰ ਜੰਮਣਾ ਤੇ ਨਾ ਆਪਾਂ ਇਕੱਠੇ ਹੋਣਾ ਤੇ ਨਾ ਆਪਾਂ YouTube ਚੈਨਲਾਂ ਤੇ ਵੀਡੀਓ ਪਾਉਣੀਆਂ, ਹਨਾ। ਤੇ ਇੱਕ ਵਾਰ ਜ਼ਿੰਦਗੀ ਮਿਲਦੀ ਹੈ ਤੇ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ, ਸ਼ੁਕਰ ਕਰਿਆ ਕਰੋ ਜਦੋਂ ਸੁਬਾਹ ਉੱਠ ਕੇ ਪਾਣੀ ਦੀ ਘੁੱਟ ਮੂੰਹ ਨੂੰ ਲਾਉਂਦੇ ਆ, ਸ਼ੁਕਰ ਕਰਿਆ ਕਰੋ ਜਦੋਂ ਸੁਬਾਹ ਉੱਠ ਕੇ ਚਾਹ ਦੇ ਮੱਥੇ ਪਰਮਾਤਮਾ ਤੁਹਾਨੂੰ ਲਾਉਂਦਾ, ਸ਼ੁਕਰ ਕਰਿਆ ਕਰੋ ਜਦੋਂ ਤੁਸੀਂ ਰਿਜ਼ਕ ਦੀ ਬੁਰਕੀ ਮੂੰਹ ਦੇ ਅੰਦਰ ਕਰਦੇ, ਉਦੋਂ ਵੀ ਧੰਨਵਾਦ ਕਰਿਆ ਕਰੋ ਉਸ ਪਰਮਾਤਮਾ ਦਾ ਤੇ ਸ਼ੁਕਰਾਨਾ ਕਰਦੇ ਰਿਹਾ ਕਰੋ, ਕਿਉਂਕਿ ਇੱਥੇ ਹਾਸਾ ਠੱਠਾ ਸਭ ਕੁਛ, ਕਾਰਾਂ ਕੋਠੀਆਂ ਮਹਿਲ ਬੰਗਲੇ ਜ਼ਮੀਨਾਂ ਜਾਇਦਾਦਾਂ ਪੈਸਾ ਧੇਲਾ, ਚਲੋ ਲੋੜ ਆ ਜ਼ਿੰਦਗੀ ਦੇ ਵਿੱਚ ਪੈਸੇ ਧੇਲੇ ਦੀ, ਐਂ ਨਹੀਂ ਆਪਾਂ ਕਹਿੰਦੇ, ਜ਼ਰੂਰਤ ਜਦੋਂ ਪੈਂਦੀ ਪੈਸੇ ਧੇਲੇ ਦੀ ਵੀ ਪੈਂਦੀ ਹੈ ਤਾਂ ਆਪਾਂ ਨੂੰ ਚਾਹੀਦੀ ਆ ਹਰ ਟਾਈਮ ਤੇ ਚੀਜ਼ ਜਿਹੜੀ ਦੀ ਲੋੜ ਆ। ਤੇ ਬਾਕੀ ਇਹ ਇੱਥੋਂ ਦੇ ਗਹਿਣੇ ਆ, ਇੱਥੋਂ ਦੀਆਂ ਚੀਜ਼ਾਂ, ਕਾਰਾਂ ਕੋਠੀਆਂ ਸਭ ਕੁਝ ਇੱਥੋਂ ਦੀਆਂ ਦੌਲਤਾਂ ਐ ਤੇ ਤੁਸੀਂ
ਬਈ ਜਿਹੜੇ ਪੈਸਿਆਂ ਵਾਸਤੇ ਪਿੱਛੇ ਨਾ ਆਪਦੇ ਭਰਾ ਵੀ ਛੱਡ ਦਿੰਦੇ ਆ।
ਹਾਂ, ਪੈਸੇ ਪਿੱਛੇ ਆਪਦੇ ਭਰਾਵਾਂ ਭਰਜਾਈਆਂ ਨੂੰ ਨਾ ਛੱਡਿਆ ਕਰੋ। ਇਹਦਾ ਕਹਿਣ ਦਾ ਮਤਲਬ ਐਂ ਆ ਵੀ ਪੈਸੇ ਇੱਥੇ ਹੀ ਰਹਿ ਜਾਣੇ, ਪੈਸੇ ਨਾਲ ਨਹੀਂ ਜਾਣਗੇ ਤੇ ਨਾਲ ਜਾਣਾ ਸਿਰਫ ਉਸ ਪਰਮਾਤਮਾ ਦਾ ਨਾਮ ਤੇ ਜਾਂ ਤੁਹਾਡੇ ਨੇਕੀ ਨਾਲ ਜਾਣੀ ਆ, ਠੀਕ ਆ। ਦੁਨੀਆ ਦੀ ਪਰਵਾਹ ਨਾ ਕਰਿਆ ਕਰੋ, ਆਪਣੀ ਜ਼ਿੰਦਗੀ ਹੱਸ ਕੇ ਜਾਇਆ ਕਰੋ।
ਕਾਰਾਂ ਕੋਠੀਆਂ ਮਹਿਲ ਬੰਗਲੇ ਇੱਥੇ ਹੀ ਰਹਿ ਜਾਂਦੇ ਆ।
ਤੇ ਇੱਥੇ ਰਹਿ ਜਾਣੇ। ਤੇ ਜੇ ਮੈਂ ਲੋਕਾਂ ਦੀ ਪਰਵਾਹ ਕਰਦੀ ਤੇ ਅੱਜ ਮੈਂ ਇਸ ਮੁਕਾਮ ਤੇ ਨਹੀਂ ਹੁੰਦੀ ਸੀ। ਆਪਾਂ ਬਹੁਤ ਸੋਹਣਾ ਮੁਕਾਮ ਹਾਸਲ ਕੀਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਤੁਹਾਡੀ ਸਪੋਰਟ ਨਾਲ ਤੇ ਇੱਕ ਉਹ ਭੈਣ ਨੇ ਸਪੋਰਟ ਕੀਤੀ, ਆਪਾਂ ਨੂੰ ਦਿਲੋਂ ਧੰਨਵਾਦ ਕਰਦੇ। ਤੇ ਇੱਕ ਉਹ ਬੱਚਾ ਸਾਡਾ ਜਿਹਨੇ ਸਪੋਰਟ ਕੀਤੀ ਹੈ, ਮੈਨੂੰ ਇੱਥੋਂ ਤੱਕ ਲੈ ਕੇ ਆਇਆ, ਜਿਹਨੇ ਮੇਰੇ ਨੂੰ ਇੰਨਾ ਆਸਰਾ ਕੀਤਾ, ਇੰਨੀ ਸਪੋਰਟ ਕੀਤੀ। ਤੇ ਜੇ ਉਹ ਵੀ ਮੇਰੀ ਵੀਡੀਓ ਦੇਖਦਾ ਤਾਂ ਮੈਂ ਕਹਿੰਦੀ ਹਾਂ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਹੱਸਦਾ ਵਸਦਾ ਰੱਖੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ ਚੀਜ਼ ਦੀ ਥੋੜ੍ਹ ਨਾ ਲਿਖਾਵੇ। ਤੇ ਬਾਕੀ ਸਭ ਨੂੰ ਹੀ ਦੁੱਧ ਵਾਲੇ ਨੂੰ ਰੱਬ ਦੁੱਧ ਬਖਸ਼ੇ ਤੇ ਪੁੱਤ ਵਾਲੇ ਨੂੰ ਪੁੱਤ, ਤੇ ਜਿਹੜਾ ਰੱਬ ਤੋਂ ਧੀ ਮੰਗਦਾ ਉਹਨੂੰ ਧੀ ਦੀ ਦਾਤ ਬਖਸ਼ੇ ਪਰਮਾਤਮਾ। ਬਾਕੀ ਜਿਉਂਦੇ ਵਸਦੇ ਰਹੋ, ਸਪੋਰਟ ਕਰਦੇ ਰਹੋ, ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਤੇ ਵੱਧ ਘੱਟ ਕਿਸੇ ਨੂੰ ਨਾ ਬੋਲਿਆ ਕਰੋ। ਜੇ ਕੋਈ ਸਾਥੋਂ 19 21 ਹੋ ਜਾਂਦੀ ਹੁੰਦੀ ਹੈ ਵੀਡੀਓ ਬਣਾਉਂਦਿਆਂ ਤੋਂ, ਦੇਖੋ ਇਹ ਬੱਚਾ ਹੈ ਤੇ ਮਤਲਬ ਮੈਥੋਂ ਵੀ ਕੋਈ ਨਾ ਕੋਈ ਗਲਤ ਨਿਕਲ ਜਾਂਦਾ, ਕਈ ਵਾਰੀ ਕੋਈ ਗੱਲ ਨਿਕਲ ਜਾਂਦੀ। ਵੈਸੇ ਤਾਂ ਆਪਾਂ ਨਹੀਂ ਬੋਲਦੇ ਗਲਤ, ਫਿਰ ਵੀ ਕਈ ਵਾਰੀ ਕੋਈ ਗੱਲ ਨਿਕਲ ਜਾਂਦੀ ਐਵੇਂ ਉਵੇਂ ਦੀ, ਨਹੀਂ ਕਈ ਵਾਰੀ ਪਤਾ ਲੱਗਦਾ। ਵੈਸੇ ਤਾਂ ਆਪਾਂ ਵੀਡੀਓ ਬਹੁਤ ਢੰਗ ਤਰੀਕੇ ਨਾਲ ਬਣਾਉਂਦੇ ਆ, ਅਗਰ ਫਿਰ ਵੀ ਕੋਈ ਨਾ ਕੋਈ ਊਚ ਨੀਚ ਹੋ ਜਾਂਦੀ ਹੈ ਤਾਂ ਤੁਸੀਂ ਹਨਾ ਦੱਸਿਆ ਕਰੋ ਕਮੈਂਟ ਕਰਕੇ ਵੀ ਇੱਥੇ ਤੁਸੀਂ ਆਹ ਗੱਲ ਨਹੀਂ ਸੀ ਕਹਿਣੀ, ਇੱਥੇ ਐ ਨਹੀਂ ਸੀ ਕਹਿਣੀ। ਹੁਣ ਦੇਖੋ ਪੱਖਾ ਬੰਦ ਆ ਤੇ ਅਸੀਂ ਵੀਡੀਓ ਬਣਾਉਣ ਲੱਗੇ ਹੋਏ ਆ ਤੇ ਗਰਮੀ ਕਿੰਨੀ ਜ਼ਿਆਦਾ ਹੈ, ਲਾਈਟ ਉੱਠ ਗਈ ਤੇ ਅਸੀਂ ਪੱਖੇ ਵੀ ਬੰਦ ਕਰਦੇ, ਪੱਖੇ ਬੰਦ ਕਰਕੇ ਵੀਡੀਓ ਬਣਾਉਣ ਲੱਗੇ ਆ।
ਲੱਤਾਂ ਸਾਰੀਆਂ ਭੱਜ ਗਈਆਂ ਮੇਰੀਆਂ ਤਾਂ ਬਾਹਾਂ ਵੀ।
ਤੇ ਤੁਸੀਂ ਸਪੋਰਟ ਕਰਿਆ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਬਹੁਤ ਜ਼ਿਆਦਾ ਜ਼ਰੂਰਤ ਆ ਸਪੋਰਟ ਦੀ, ਥੋੜ੍ਹੀ ਨਹੀਂ। ਤੇ ਮਤਲਬ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ ਤੇ ਵੀਡੀਓ ਨੂੰ ਸੁਣਿਆ ਵੀ ਕਰੋ ਜ਼ਰੂਰ, ਤੇ ਆਪਾਂ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ, ਠੀਕ ਆ। ਤੇ ਬਾਕੀ ਕੋਈ ਨਹੀਂ, ਬੱਦਲ ਬੁੱਦਲ ਪੈ ਗਿਆ, ਮੀਂਹ ਮੂੰਹ ਤਾਂ ਕਿਤੇ ਨਿਕਲਾਂਗੇ ਬਾਹਰ ਬੂਰ, ਆਪਾਂ ਨੂੰ ਵੀ ਮਹਾਰਾਜ ਕਰੇ ਬਾਹਰ ਬੂਰ ਘੁੰਮਣ ਜੋਗੇ ਤੇ ਜਾਇਆ ਕਰਾਂਗੇ, ਬਾਹਰ ਬੂਰ ਨਿਕਲਿਆ ਕਰਾਂਗੇ ਤੇ ਫਿਰ ਵਿਖਾਇਆ ਕਰਾਂਗੇ ਤੁਹਾਨੂੰ ਨਵੀਆਂ ਨਵੀਆਂ ਲੋਕੇਸ਼ਨਾਂ। ਕੋਈ ਨਹੀਂ, ਪੈਸੇ ਦੀ ਖੇਡ ਆ ਬਾਈ ਸਾਰੀ, ਜੇ ਪੈਸਾ ਆਏ ਤਾਂ ਫੇਰ ਹੀ ਬਾਹਰ ਜਾਇਆ ਜਾਂਦਾ, ਪੈਸੇ ਤੋਂ ਬਿਨਾਂ ਤਾਂ ਉੱਥੋਂ ਤੱਕ ਨਿਕਲਿਆ ਨਹੀਂ ਜਾਂਦਾ। ਡਾਕਟਰ ਦੇ ਦਵਾਈ ਲੈਣ ਜਾਣਾ ਹੋਵੇ ਤਾਂ ਉਹਦੇ ਲਈ ਵੀ 50 ਰੁਪਈਏ ਹੱਥ 'ਚ ਚਾਹੀਦੇ ਆ ਤੇ ਪੈਸੇ ਦੀ ਖੇਡ ਆ ਸਾਰੀ। ਤੇ ਕੋਈ ਨਹੀਂ, ਪਰਮਾਤਮਾ ਆਪਣੀ ਇੱਛਾ ਹੈ ਜਿਹੜੀ ਜਲਦੀ ਪੂਰੀ ਕਰੂਗਾ ਸਤਿਗੁਰੂ ਤੇ ਆਪਾਂ ਨੂੰ ਵਿਸ਼ਵਾਸ ਹੈ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਚੌਥੀ ਪਾਤਸ਼ਾਹ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ, ਆਪਾਂ ਨੂੰ ਬੜਾ ਵਿਸ਼ਵਾਸ ਹੈ ਮੇਰੇ ਪਰਮਾਤਮਾ ਤੇ ਬਾਬਾ ਦੀਪ ਸਿੰਘ ਜੀ ਤੇ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਚੌਥੀ ਪਾਤਸ਼ਾਹ।
ਹਾਂਜੀ, ਤੇ ਸਾਨੂੰ ਬਹੁਤ ਵਿਸ਼ਵਾਸ ਆ ਤੇ ਸਭ ਦੀਆਂ ਮਨੋਕਾਮਨਾਵਾਂ ਵਾਹਿਗੁਰੂ ਪੂਰੀਆਂ ਕਰੇ, ਮਨੋਕਾਮਨਾ ਪੂਰੀਆਂ ਕਰੇ। ਤੇ ਬਾਕੀ ਸਪੋਰਟ ਕਰਦੇ ਰਿਹਾ ਕਰੋ। ਧੰਨਵਾਦ ਸਾਰਿਆਂ ਦਾ। ਬਾਏ ਬਾਏ ਸਾਡੇ ਮਾਂ ਪੁੱਤਾਂ ਵੱਲੋਂ, ਠੀਕ ਹੈ ਜੀ।
ਬਾਏ ਬਾਏ ਜੀ।
ਕੱਟਿਆ ਨਹੀਂ ਗਿਆ, ਖੜ ਜਾ।